ਕੀ ਤੁਸੀਂ ਵੀ ਚਾਹੁੰਦੇ ਹੋ ਆਪਣਾ ਖੁਦ ਦਾ ਕਲੋਥ ਬ੍ਰਾਂਡ ਤਿਆਰ ਕਰਨਾ ਸਿਰਫ ਦਸ ਹਜ਼ਾਰ ਰੁਪਏ ਦੇ ਵਿੱਚ? ਤੇ ਇਹਨਾਂ ਚਾਰ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਆਪਣਾ ਖੁਦ ਦਾ ਕਲੋਥ ਬ੍ਰਾਂਡ, ਕੱਪੜਿਆਂ ਦਾ ਵਪਾਰ ਕਰ ਸਕਦੇ ਹੋ। ਸਿਰਫ ਤੁਹਾਨੂੰ ਇਹ ਪੂਰੀ ਵੀਡੀਓ ਦੇਖਣੀ ਪੈਣੀ ਹੈ, ਸਕਿਪ ਨਾ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਤੇਜੀ ਸਾਹਿਬ। ਮੇਰਾ ਵੀ ਇੱਕ ਖੁਦ ਦਾ ਕਲੋਥ ਬ੍ਰਾਂਡ ਹੈਗਾ। ਮੈਨੂੰ ਵੀ ਇਹ ਚੀਜ਼ਾਂ ਫੇਸ ਕਰਨੀਆਂ ਪਈਆਂ, ਤਾਂ ਹੀ ਤੁਹਾਨੂੰ ਮੈਂ ਚੀਜ਼ਾਂ ਇਹ ਦੱਸ ਰਿਹਾ। ਤੁਹਾਨੂੰ ਵੀ ਪਤਾ ਅੱਜ ਦੇ ਯੁੱਗ ਦੇ ਵਿੱਚ ਕੱਪੜਿਆਂ ਦਾ ਵਪਾਰ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ, ਜਿਹਦੇ ਵਿੱਚ ਲੋਕ ਮਸ਼ਹੂਰ ਵੀ ਹੋ ਰਹੇ ਨੇ ਤੇ ਕਾਮਯਾਬ ਵੀ ਹੋ ਰਹੇ ਨੇ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਬੈਨੀਫਿਟ ਤੇ ਲੋਸ ਵੀ ਹੋ ਰਿਹਾ। ਪਰ ਲੋਕਾਂ ਨੂੰ ਬੈਨੀਫਿਟ ਲੋਸ ਨਾਲ ਕੋਈ ਫਰਕ ਨਹੀਂ, ਉਹਨਾਂ ਨੂੰ ਸਿਰਫ ਬੇਵਕੂਫ ਬਣਾਇਆ ਜਾ ਰਿਹਾ। ਇਸੇ ਕਰਕੇ ਮੇਰਾ ਪਹਿਲਾ ਪੁਆਇੰਟ ਹੀ ਇਹ ਹੈਗਾ ਕਿ ਲੋਕ ਕੀ ਚਾਹੁੰਦੇ ਨੇ ਤੇ ਉਹ ਤੁਹਾਡੇ ਬ੍ਰਾਂਡ ਦਾ ਹੀ ਕੱਪੜਾ ਕਿਉਂ ਪਾਉਣ। ਲੋਕ ਕੀ ਚਾਹੁੰਦੇ ਨੇ? ਲੋਕ ਚਾਹੁੰਦੇ ਨੇ ਦਿਖਾਵਾ। ਉਹਨਾਂ ਨੂੰ ਤੁਹਾਡੇ ਬੈਨੀਫਿਟ ਲੋਸ ਨਾਲ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੂੰ ਸਿਰਫ ਚੀਜ਼ ਪਾਈ ਹੋਈ ਵਧੀਆ ਲੱਗਣੀ ਚਾਹੀਦੀ ਆ। ਹਰ ਇੱਕ ਬ੍ਰਾਂਡ ਦਾ ਆਪਣਾ ਕ੍ਰਾਈਟੇਰੀਆ, ਹਰ ਇੱਕ ਬ੍ਰਾਂਡ ਦਾ ਆਪਣੀ ਕੈਪੇਬਿਲਿਟੀ ਹੁੰਦੀ ਆ, ਜਿਹਦੇ ਕਰਕੇ ਉਹ ਮਸ਼ਹੂਰ ਹੁੰਦਾ ਤੇ ਪੈਸੇ ਵੀ ਕਮਾਉਂਦਾ। ਲੋਕ ਤੁਹਾਡੇ ਬ੍ਰਾਂਡ ਦਾ ਹੀ ਕੱਪੜਾ ਕਿਉਂ ਪਾਉਣ? ਜੇਕਰ ਤੁਹਾਡਾ ਕੱਪੜਾ ਵਧੀਆ ਹੈਗਾ, ਵਧੀਆ ਕੁਆਲਿਟੀ ਦਾ ਹੈਗਾ, ਉਹ ਲੋਕਾਂ ਨੂੰ ਦੇਖ ਕੇ ਅਟਰੈਕਟ ਫੀਲ ਕਰਵਾ ਰਿਹਾ, ਕੰਫਰਟ ਫੀਲ ਕਰਵਾ ਰਿਹਾ, ਤਾਂ ਲੋਕ ਤੁਹਾਡਾ ਹੀ ਕੱਪੜਾ ਲੈਣਗੇ। ਬਾਕੀ ਦੋ ਲਾਈਨਾਂ ਦੇ ਵਿੱਚ ਗੱਲ ਮੈਂ ਜ਼ਾਹਿਰ ਕਰ ਦਿੰਦਾ ਕਿ ਲੋਕ ਅੱਜ ਦੇ ਯੁੱਗ ਦੇ ਵਿੱਚ ਪਾਗਲਾਂ ਨੂੰ ਪਸੰਦ ਕਰਦੇ ਆ, ਸਿਆਣਿਆਂ ਨੂੰ ਪਸੰਦ ਨਹੀਂ ਕਰਦੇ। ਮੇਰਾ ਦੂਜਾ ਪੁਆਇੰਟ ਹੀ ਹੈਗਾ ਆਰਾਮਦਾਇਕ ਕੰਫਰਟ ਜ਼ੋਨ। ਜੇਕਰ ਤੁਹਾਡੇ ਕੱਪੜੇ ਨੂੰ ਪਾ ਕੇ ਕਸਟਮਰ ਵਧੀਆ ਫੀਲ ਕਰ ਰਿਹਾ, ਵਧੀਆ ਕੰਫਰਟ ਫੀਲ ਕਰ ਰਿਹਾ, ਆਰਾਮ ਫੀਲ ਕਰ ਰਿਹਾ, ਤਾਂ ਤੁਹਾਡੇ ਤੋਂ ਕੱਪੜਾ ਬੈਸਟ ਕਿਧਰੇ ਹੋ ਹੀ ਨਹੀਂ ਸਕਦਾ। ਤੇ ਮੇਰਾ ਤੀਜਾ ਪੁਆਇੰਟ ਤੇ ਮੇਰਾ ਚੌਥਾ ਪੁਆਇੰਟ ਸੇਮ ਹੀ ਹੈਗਾ, ਬਟ ਮੈਂ ਤੁਹਾਨੂੰ ਇਹ 'ਚ ਡਿਫਰੈਂਟ ਵੀ ਦੱਸ ਹੀ ਦਿੰਦਾ ਵੀ ਕੀ ਹੈਗਾ। ਪ੍ਰਾਈਜ਼, ਜੇਕਰ ਮਾਰਕੀਟ ਦੇ ਨਾਲੋਂ ਤੁਹਾਡੀ ਕੁਆਲਿਟੀ ਘੱਟ ਹੈਗੀ ਆ ਬਟ ਪ੍ਰਾਈਸ ਜ਼ਿਆਦਾ, ਤਾਂ ਓਬਵੀਅਸਲੀ ਗੱਲ ਆ ਉਹਨਾਂ ਨੂੰ ਮਾਰਕੀਟ ਤੋਂ ਉਹ ਚੀਜ਼ ਮਿਲ ਰਹੀ ਆ, ਉਹ ਲੈਣਗੇ, ਤਾਂ ਤੁਸੀਂ ਲੋਸ ਹੀ ਜਾਓਗੇ, ਬੈਨੀਫਿਟਸ ਨਹੀਂ ਜਾਓਗੇ। ਬਟ ਜੇਕਰ ਤੁਸੀਂ ਮਾਰਕੀਟ ਨਾਲੋਂ ਕੁਆਲਿਟੀ ਵੀ ਵੱਧ ਦੇ ਰਹੇ ਹੋ, ਪ੍ਰਾਈਸ ਵੀ ਸੇਮ ਦੇ ਰਹੇ ਹੋ, ਤਾਂ ਤਾਂ ਲੋਕ ਤੁਹਾਡੇ ਕੋਲ ਹੀ ਲੈਣਗੇ, ਕਿਉਂਕਿ ਤੁਸੀਂ ਆਪਦਾ ਖੁਦ ਹੀ ਕ੍ਰੀਏਟੀਵਿਟੀ ਕੀਤੀ ਆ, ਖੁਦ ਦਾ ਤੁਸੀਂ ਡਿਜ਼ਾਈਨ ਕੀਤਾ, ਖੁਦ ਦਾ ਤੁਸੀਂ ਕੱਪੜਾ ਤਿਆਰ ਕਰ ਰਹੇ ਹੋ। ਮੇਰਾ ਚੌਥਾ ਪੁਆਇੰਟ ਹੀ ਕੁਆਲਿਟੀ ਆ, ਜਿਹੜੀ ਕਿ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਜੇਕਰ ਤੁਹਾਡੀ ਕੁਆਲਿਟੀ ਬੈਸਟ ਆ ਬਟ ਰੇਟ ਤੁਹਾਡੇ ਹਾਈ ਹੈਗੇ ਆ, ਤਾਂ ਲੋਕ ਕਿਤੇ ਨਾ ਕਿਤੇ ਉਸ ਚੀਜ਼ ਤੋਂ ਪਰਹੇਜ਼ ਕਰਨਗੇ ਕਰਨਗੇ। ਜੇਕਰ ਤੁਹਾਡੀ ਕੁਆਲਿਟੀ ਵੀ ਬੈਸਟ ਆ, ਪ੍ਰਾਈਸ ਵੀ ਸੇਮ ਆ, ਤਾਂ ਲੋਕ ਤੁਹਾਡੇ ਕੋਲੇ ਪੱਕਾ ਹੀ ਆਉਣਗੇ। ਬਾਕੀ ਅੱਜ ਕੱਲ੍ਹ ਜੋ ਦਿਖੇਗਾ ਵਹੀ ਵਿਕੇਗਾ, ਇਹ ਗੱਲ ਨਹੀਂ ਹੁੰਦੀ। ਜੋ ਦਿਖੇਗਾ ਕਈ ਵਾਰੀ ਉਹ ਹੁੰਦਾ ਵੀ ਨਹੀਂਗਾ। ਤੁਹਾਡੇ ਨਾਲ ਕਿਤੇ ਨਾ ਕਿਤੇ ਫਰੋਡ ਵੀ ਕੀਤਾ ਜਾ ਰਿਹਾ ਤੇ ਤੁਹਾਡਾ ਲੋਸ ਵੀ ਹੋ ਰਿਹਾ। ਸੋ ਮੈਂ ਉਮੀਦ ਕਰਦਾ ਤੁਹਾਨੂੰ ਇਹਨਾਂ ਚਾਰ ਗੱਲਾਂ ਦੇ ਵਿੱਚੋਂ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਇਨਫੋਰਮੇਸ਼ਨ ਮਿਲੀ ਹੋਣੀ ਆ। ਬਾਕੀ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀ ਕਿ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖੁਦ ਦਾ ਕਲੋਥ ਬ੍ਰਾਂਡ ਸਟਾਰਟ ਕਰ ਸਕਦੇ ਹੋ। ਉਹਦੇ ਲਈ ਮੈਂ ਇੱਕ ਪ੍ਰੋਪਰ ਵੀਡੀਓ ਬਣਾਈ ਆ, ਜਿਹਦੇ ਵਿੱਚ ਤੁਸੀਂ ਸਭ ਕੁਝ ਨੋਟ ਆਊਟ ਵੀ ਕਰ ਸਕਦੇ ਆ, ਧਿਆਨ ਵੀ ਰੱਖ ਸਕਦੇ ਆ ਕਿਹੜੀਆਂ-ਕਿਹੜੀਆਂ ਗੱਲਾਂ ਦਾ ਕਿੱਥੇ-ਕਿੱਥੇ ਕਿੰਨੇ-ਕਿੰਨੇ ਪੈਸੇ ਲੱਗਣੇ ਆ। ਉਹ ਪ੍ਰੋਪਰ ਵੀਡੀਓ ਤਿਆਰ ਆ, ਉਹ ਜਲਦ ਹੀ ਮੈਂ ਅਪਲੋਡ ਵੀ ਕਰੂੰਗਾ ਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੇ ਮੈਂ ਥੱਲੇ ਲਿੰਕ ਵੀ ਮੈਂਸ਼ਨ ਕਰ ਦੂੰਗਾ। ਉਨੀ ਦੇਰ ਤੱਕ ਆਪਣਾ ਖਿਆਲ ਰੱਖੋ, ਆਪਣੇ ਘਰੇ ਰਹੋ, ਤੰਦਰੁਸਤ ਰਹੋ ਤੇ ਮੇਰੇ ਫੇਸਬੁੱਕ, ਇੰਸਟਾਗ੍ਰਾਮ, YouTube channel ਨੂੰ ਸਬਸਕ੍ਰਾਈਬ ਐਂਡ ਫੋਲੋ ਕਰ ਲਓ।
ਬਾਕੀ ਤੁਹਾਨੂੰ ਕੱਪੜਿਆਂ ਦੇ ਰਿਲੇਟਡ ਜਾਂ ਕੁਝ ਹੋਰ ਵੀ ਇਨਫੋਰਮੇਸ਼ਨ ਮੈਨੂੰ ਅਲੱਗ ਤੋਂ ਮਿਲਦੀ ਆ ਤਾਂ ਤੁਹਾਡੇ ਸਾਹਮਣੇ ਮੈਂ ਰੂਬਰੂ ਕਰਦਾ ਰਹੂੰਗਾ।